ਭਾਰਤੀ ਹਕੂਮਤਾਂ ਨੇ ਟੈਂਕ ਚਾੜ੍ਹ ਤੇ ਤਖਤ ਅਕਾਲ ਤੇ, ਸਿੰਘ ਬਾਜਾਂ ਵਾਲੇ ਦੇ ਸ਼ਹੀਦ ਕਰਤੇ, ਸਿੱਖ ਜਿਉਂਦੇ ਜਾਲ ਤੇ। ਸ਼ਹੀਦੀ ਦਿਨ ਪੰਜਵੇਂ ਗੁਰਾਂ ਦਾ ਚੁਣ ਕੇ ਆਏ ਸੀ ਕਮਾਂਡਰ, ਜੂਨ ਘੱਲੂਘਾਰਾ ਨਹੀਂ ਸਿੱਖਾਂ ਨੂੰ ਭੁੱਲਣਾ, ਖੂਨੀ ਨਾ ਨਵੰਬਰ। ਤੋਂ ਫੜੇ ਬੱਚੇ ਪਟਕਾ ਤੇ ਰੋਂਦੀਆਂ ਔਰਤਾਂ ਦੇ ਜਾਨਾਂ ਨੂੰ, ਪੱਗਾਂ ਨਾਲ ਹੱਥ ਬੰਨ ਸ਼ੂਟ ਕਰਦੇ ਬੁੱਢਿਆਂ ਜਵਾਨਾਂ ਨੂੰ। ਸੁੱਟਦੇ ਸੀ ਬੰਬ ਬੁੱਚੜਾਂ ਸਰਾਵਾਂ 'ਚ, ਸੰਗਤਾਂ ਸੀ ਅੰਦਰ, ਜੂਨ ਘੱਲੂਘਾਰਾ ਨਹੀਂ ਸਿੱਖਾਂ ਨੂੰ ਭੁੱਲਣਾ, ਖੂਨੀ ਨਾ ਨਵੰਬਰ। ਗਰਮੀ ਕਹਿਰਾਂ ਦੀ ਗੋਲਿਆਂ ਦੇ ਸੇਕ ਨੇ ਸਿੱਖ ਪੁੰਨ ਰੱਖਤੇ, ਖੂਨੀ ਨੀਰ ਸਰੋਵਰਾਂ ਦੇ ਵਿੱਚੋਂ ਪੀਵਦੇ ਮੋੜਕਾ ਸੀ ਚੱਖਦੇ।